ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਆ ਸਾਰੇ ਸੱਜਣ ਠੀਕ। ਪਿੰਡ ਆ ਬਾਈ ਤੇਰਾ?
ਪਿੰਡ ਦੌੜੀ ਖਾਨਾ।
ਅੱਛਾ, ਦੌੜੀ ਖਾਨਾ ਪਿੰਡ ਆ। ਤੇ ਜਿਹੜਾ ਬਾਈ ਇਹ ਸਪੈਸ਼ਲ ਐਡੀਸ਼ਨ Tractor ਹੈ ਛੱਤੀ ਤੀਹ, ਕਿਹੜਾ ਮਾਡਲ ਆਪਣਾ Tractor?
ਇਹ ਵੀਹ ਮਾਡਲ ਹੈ।
ਕੋਈ ਇਸ Tractor ਦਾ ਟਰਬੋ ਨਹੀਂ ਚੇਂਜ ਕੀਤਾ ਆਪਾਂ, ਤੁਸੀਂ ਦੇਖ ਰਹੇ ਹੋ ਜੈਨੂਅਨ ਟਰਬੋ ਆ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਮਿੱਤਰੋ, ਤੁਸੀਂ ਇੱਕ ਫਰੇਮ ਦੇ ਵਿੱਚ ਆਪਣਾ ਸਪੈਸ਼ਲ ਐਡੀਸ਼ਨ Tractor ਛੱਤੀ ਤੀਹ ਦੇਖ ਰਹੇ ਹੋ। ਸੋ ਆਪਾਂ ਇਸ Tractor ਦੇ ਵਿੱਚ ਇੰਜਨ ਦੀ ਮੋਡੀਫਿਕੇਸ਼ਨ ਕੀਤੀ ਆ। ਕਹਿਣ ਦਾ ਮਤਲਬ ਪਚਵੰਜਾ ਐਚ ਪੀ ਤੋਂ ਆਪਾਂ ਇਸ Tractor ਨੂੰ ਸੱਤਰ ਤੋਂ ਪਝੱਤਰ ਐਚ ਪੀ ਦੇ ਵਿੱਚ ਕਨਵਰਟ ਕੀਤਾਗਾ, ਪੰਪ, ਟਰਬੋ ਤੇ ਇੰਜਨ ਮੋਡੀਫਾਈ ਕਰਕੇ। ਤੇ ਚਲੋ ਸੱਜਣੋ, ਬਾਕੀ ਆਪਾਂ ਭਰਾ ਨਾਲ ਵੀ ਮਿਲਾਵਾਂਗੇ ਜਿਹਦਾ Tractor ਆ, ਵੀ ਅੱਗੇ ਨਾਲੋਂ ਕਿੰਨਾ ਕੁ ਪਿਕਅਪ ਦਾ ਫਰਕ ਪਿਆ ਤੇ ਕੀ ਗੱਲਬਾਤ ਆ। ਸਭ ਤੋਂ ਪਹਿਲਾਂ ਤੁਹਾਨੂੰ Tractor ਤੇ ਨਿਗਾਹ ਮਰਾਉਂਦੇ ਆ, ਕੀ ਕੀ ਆਪਾਂ ਇਸ Tractor ਦਾ ਚੇਂਜ ਕੀਤਾ ਤੇ ਕਿਵੇਂ ਆਪਾਂ ਇਹਦੀ ਪਾਵਰ ਵਧਾਈ ਆ। ਲਓ ਚੱਕੋ, ਬਾਕੀ ਤੁਹਾਨੂੰ ਇਸ Tractor ਦਾ ਟਰਾਇਲ ਦਵਾਵਾਂਗੇ ਆਪਾਂ ਘੱਟ ਤੋਂ ਘੱਟ ਇੱਕ ਦੋ ਦਿਨਾਂ ਤੱਕ, ਜਦੋਂ ਆਪਣੀ ਜ਼ਮੀਨ ਸੁੱਕ ਗਈ, ਕਿਉਂਕਿ ਤੁਹਾਨੂੰ ਪਤਾ ਬਾਰਿਸ਼ ਹੋਣ ਕਾਰਨ ਕਰਕੇ ਖੇਤ ਖਿੱਲੇ ਆ ਤੇ ਗਿੱਲੇ ਦੇ ਵਿੱਚ ਟਰਾਈ ਨਹੀਂ ਹੋਣੀਗੀ। ਇਸ Tractor ਦੇ ਆਪਣੇ ਰੇਡੀਅਲ ਟਾਇਰ ਆ, ਅਗਲੇ ਪਾਸੇ ਹਜ਼ਾਰ ਵਾਲੇ ਟਾਇਰ ਪਾਏ, ਹਜ਼ਾਰ ਸੋਲਾਂ ਵਾਲੇ, ਤੇ ਸਪੈਸ਼ਲ ਐਡੀਸ਼ਨ ਮਾਡਲ ਆ Tractor ਛੱਤੀ ਤੀਹ New Holland plus T X plus. ਇਸ Tractor ਦੇ ਵਿੱਚ ਆਪਾਂ ਟਰਬੋ ਮੋਡੀਫਾਈ ਕੀਤਾਗਾ, ਕੇਮ ਸ਼ਾਫਟ ਮੋਡੀਫਾਈ ਕੀਤੀ ਆ, ਡੀਜ਼ਲ ਪੰਪ ਮੋਡੀਫਾਈ ਕੀਤਾ ਆਪਾਂ। ਕਹਿਣ ਦਾ ਮਤਲਬ ਅੱਗੇ Tractor ਬਹੁਤ ਜ਼ਿਆਦਾ ਸਮੋਕ ਕਰਦਾ ਸੀਗਾ ਰੇਸ ਮਾਰੀ ਤੋਂ, ਜੋ ਕਿ ਹੁਣ ਬਿਲਕੁਲ ਖਤਮ ਹੋ ਚੁੱਕੀ ਹੈਗੀ। ਕਿਉਂਕਿ ਸੱਜਣੋ, ਬਾਕੀ ਜਿਹੜਾ ਅਸੀਂ ਇਹਦੇ ਵਿੱਚ ਰਿਪੇਅਰ ਕੀਤੀ ਹੈ, ਦੇਖੋ ਅਸੀਂ ਕੋਈ ਵੀ ਕਿਸੇ ਤੋਂ ਸੱਤਰ ਪਝੱਤਰ ਹਜ਼ਾਰ ਚ ਨਹੀਂ ਕੀਤਾਗਾ, ਸਿਰਫ ਸਸਤੇ ਰੇਟ ਦੇ ਵਿੱਚ ਤਿਆਰ ਕੀਤਾ। ਬਾਕੀ ਤੁਹਾਨੂੰ ਬਾਈ ਨਾਲ ਵੀ ਗੱਲ ਕਰਾਉਂਗਾ, ਬਾਈ ਤੋਂ ਪੁਛਾਊਂਗਾ ਕਸਟਮਰ ਤੋਂ ਜਿਹਦਾ Tractor ਆ, ਵੀ ਕਿੰਨੇ ਕੁ ਪੈਸਿਆਂ ਦੇ ਵਿੱਚ ਅਸੀਂ Tractor ਨੂੰ ਤਿਆਰ ਕੀਤਾਗਾ, ਕਿਉਂਕਿ ਅਸੀਂ ਇਦਾਂ ਨਜਾਇਜ਼ ਪੈਸੇ ਨਹੀਂ ਇਸ Tractor ਤੇ ਲੱਗਣ ਦਿੱਤੇ, ਕਿਉਂਕਿ ਨਵਾਂ Tractor ਆ, ਨਵੇਂ ਪਾਰਟਸ ਆ ਸਾਰੇ, ਸਿਰਫ ਖੋਲ ਕੇ ਇਹਨੂੰ ਮੋਡੀਫਾਈ ਕੀਤਾਗਾ, ਕੋਈ ਇਹਦੇ 'ਚ ਜ਼ਿਆਦਾ ਖਰਚਾ ਨਹੀਂ ਆਇਆਗਾ। ਸਿਰਫ ਜਿਹੜਾ ਪਾਰਟਸ ਤੁਹਾਨੂੰ ਪਤਾ ਸੱਜਣੋਂ ਲੱਗਣਾਗਾ, ਉਹ ਤੇ ਤਾਂ ਖਰਚਾ ਥੋੜਾ ਮੋਟਾ ਆਉਂਦਾ ਹੀ ਆ। ਬਾਕੀ ਸ਼ੋਸ਼ ਆਪਣੀ ਕੰਪਲੀਟ ਫਿੱਟ ਹੋ ਚੁੱਕੀ ਹੈਗੀ, ਗੇਅਰ Tractor ਸਾਰੇ ਚੱਕਦਾ, ਐਨ ਓਕੇ ਆ, ਸਿਰਾ ਗੱਲਬਾਤ ਆ। ਬਾਕੀ ਤੁਹਾਨੂੰ ਸਾਊਂਡ ਸਾਊਂਡ ਵੀ ਦਿਖਾਉਂਦੇ ਆ, ਸਟਾਰਟ ਕਰਕੇ ਆਪਾਂ ਇਹਦੀ ਚੈੱਕ ਕਰਾਉਂਦੇ ਆ ਸਾਊਂਡ ਕਿੱਦਾਂ ਦੀ ਬਣੀ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਬਾਈ ਜੀ ਨਾਲ ਕਰਾਉਂਦੇ ਆ ਗੱਲ।
ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਬਾਈ ਤੇਰਾ?
ਸਤਿ ਸ੍ਰੀ ਅਕਾਲ। ਮੇਰਾ ਨਾਮ ਹਰਪ੍ਰੀਤ ਸਿੰਘ।
ਉੱਚੀ ਬੋਲੇ ਕਿਉਂਕਿ ਆਪਣੇ ਮਾਈਕ ਨਹੀਂ ਲੱਗੇ ਹੋਏ। ਤੇ ਕਿਹੜਾ ਪਿੰਡ ਆ ਬਾਈ ਤੇਰਾ?
ਪਿੰਡ ਦੌੜੀ ਖਾਨਾ।
ਅੱਛਾ, ਦੌੜੀ ਖਾਨਾ ਪਿੰਡ ਆ। ਤੇ ਜਿਹੜਾ ਬਾਈ ਇਹ ਸਪੈਸ਼ਲ ਐਡੀਸ਼ਨ Tractor ਹੈ ਛੱਤੀ ਤੀਹ, ਕਿਹੜਾ ਮਾਡਲ ਆਪਣਾ Tractor?
ਇਹ ਵੀਹ ਮਾਡਲ ਹੈ ਵੀ।
ਅੱਛਾ, ਵੀਹ ਮਾਡਲ Tractor ਆ। ਤੇ ਖੇਤੀ ਤੇ ਚਲਾਉਣਾ ਜਾਂ ਕੋਈ ਤੂੜੀ ਮਸ਼ੀਨ ਤੇ ਜਾਂ ਕੋਈ ਹੋਰ ਵੀ ਇੰਪਲੀਮੈਂਟ ਤੇ ਚਲਾਉਣਾ?
ਖੇਤੀ ਦੇ ਬਾਅਦ ਸਾਰੇ ਕੰਮ ਹੀ ਲੈਂਦੇ ਇਹ ਤਾਂ।
ਅੱਛਾ, ਸਾਰੇ ਕੰਮ ਹੀ ਲੈਣਾਗਾ, ਸਾਰੇ ਕੰਮ ਹੀ ਲੈਣਾ, ਠੀਕ ਹੈ। ਤੇ ਬਾਈ ਇਹ ਖਲਾਉਣ ਦਾ ਜਿਵੇਂ ਆਪਾਂ ਪਾਵਰ ਵਧਾਉਣ ਦੀ ਕੀ ਲੋੜ ਪਈ ਤੁਹਾਨੂੰ ਇਹਦੀ?
ਪਹਿਲਾਂ ਘੱਟ ਜ਼ੋਰ ਮਾਰਦਾ ਸੀਗਾ, ਧੂੰਆਂ ਵਿਖਾਉਂਦਾ ਸੀਗਾ, ਦਬਦਾ ਸੀਗਾ, ਇਸ ਕਰਕੇ ਕਰਾਉਣਾ ਪਿਆ ਆਪਾਂ ਨੂੰ।
ਠੀਕ ਆ, ਠੀਕ ਹੈ, ਠੀਕ ਹੈ, ਕਰਾਉਣਾ ਪਿਆ।
ਹਾਂਜੀ।
ਤੇ ਬਾਈ ਅੱਗੇ ਨਾਲੋਂ ਆਵਾਜ਼ ਦਾ ਤੇ ਪਿਕਅਪ ਦਾ ਕਿੰਨਾ ਕੁ ਹੁਣ ਫਰਕ ਪੈ ਗਿਆ?
ਅੱਗੇ ਨਾਲ ਬਹੁਤ ਕਾਫੀ ਜ਼ਿਆਦਾ ਫਰਕ ਪੈ ਗਿਆ, ਕੋਈ ਪ੍ਰੋਬਲਮ ਨਹੀਂ, ਕਿਹੜਾ ਮਰਜ਼ੀ ਗੇਅਰ, ਕੋਈ ਪਰਵਾਹ ਨਹੀਂ।
ਠੀਕ ਹੈ। ਬਾਕੀ ਆਪਾਂ ਤੁਹਾਨੂੰ ਕੋਈ ਤੁਹਾਡਾ ਸੱਤਰ ਪਝੱਤਰ ਹਜ਼ਾਰ ਰੁਪਈਆ ਨਹੀਂ ਲੱਗਣ ਦਿੱਤਾ ਨਾ?
ਨਹੀਂ ਨਹੀਂ, ਹਾਂ, ਬਹੁਤ ਜਾਇਜ਼ ਨੇ ਰੁਪਈਆ ਆਪਾਂ ਕੰਮ ਬਹੁਤ ਜਾਇਜ਼।
ਹਾਂ, ਜਾਇਜ਼ ਪੈਸਿਆਂ ਦੇ ਵਿੱਚ ਤੁਹਾਡੀ ਪਾਵਰ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਦੱਸਦਾ ਮੈਂ, ਸਾਰੇ ਏਰੀਏ ਦੇ ਵਿੱਚ ਕੋਈ ਸੱਤਰ ਹਜ਼ਾਰ ਚ ਕਰੀ ਜਾਂਦਾ, ਕੋਈ ਪੈਂਹਠ ਹਜ਼ਾਰ ਚ ਕਰੀ ਜਾਂਦਾ, ਕੋਈ ਪੰਜਾਹ ਹਜ਼ਾਰ ਇਸੇ ਕੰਮ ਦਾ ਲਈ ਜਾਂਦਾ।
ਹੂੰ।
ਦੇਖੋ ਆਪਣਾ ਜਿਹੜਾ ਕੰਮ ਆਗਾ ਜਾਇਜ਼ ਰੇਟ ਤੇ ਹੋਊਗਾ, ਸਿਰਫ ਲੇਬਰ ਦੇ ਬੇਸ ਤੇ ਹੋਊਗਾ, ਕਿਉਂਕਿ ਤੁਹਾਡਾ ਕੰਮ Tractor ਦਾ ਆਪਾਂ ਕਰਕੇ ਕਰਕੇ ਦਿੱਤਾ, ਤੁਹਾਨੂੰ ਵੀ ਪਤਾ ਕਿੰਨੇ ਪੈਸੇ ਲੱਗੇ ਆਪਣੇ।
ਹਾਂ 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 ਹਾਂ, ਬਹੁਤ ਜਾਇਜ਼ ਰੁਪਈਆ ਆਪਣਾ।
ਠੀਕ ਹੈ, ਇਸ ਕੰਮ ਦਾ ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਿਓ, ਜਿੱਥੋਂ ਜਿੱਥੋਂ ਮੋਡੀਫਾਈ ਕਰਾਏ ਆ ਲੋਕਾਂ ਨੇ Tractor, ਸੱਤਰ ਪਝੱਤਰ ਹਜ਼ਾਰ ਤੋਂ ਘੱਟ ਕੋਈ ਮੋਡੀਫਾਈ ਨਹੀਂ ਐ ਕੰਮ ਕਰਕੇ ਦਿੰਦਾ, ਕਿਉਂਕਿ ਤੁਹਾਨੂੰ ਤਾਂ ਇਹ ਚੀਜ਼ ਦੀ ਨੌਲੇਜ ਨਹੀਂ ਗੀ।
ਹਾਂਜੀ ਹਾਂਜੀ।
ਠੀਕ ਹੈ, ਤੁਹਾਨੂੰ ਤਾਂ ਜਿਵੇਂ ਕਹਿਤਾ ਤੁਸੀਂ ਛੱਡ ਕੇ Tractor, ਅਗਲਾ ਕਹਿੰਦਾ ਦਸਾਂ ਦਿਨਾਂ ਬਾਅਦ ਲੈ ਜੀ, ਪੰਦਰਾਂ ਦਿਨਾਂ ਬਾਅਦ ਲੈ ਜੀ, ਪਰ ਲੇਕਿਨ ਕੰਮ ਦਾ ਤੁਹਾਡਾ ਦੋ ਦਿਨਾਂ 'ਚ ਕੰਪਲੀਟ ਕਰਤਾ ਆਪਾਂ ਹੈਂ।
ਹਾਂ। ਹਾਂਜੀ। ਹਾਂ। ਹਾਂ, ਆਪਣਾ ਦੋ ਦਿਨਾਂ ਚ ਹੋ ਗਿਆ ਤਿਆਰ।
ਤੇ ਬਾਕੀ ਤੂੰ ਆਪਦੇ ਹੱਥੀਂ ਸਮਾਨ ਲੈ ਕੇ ਆਇਆ ਜਾਇਜ਼ ਰੇਟ ਦੇ ਵਿੱਚ।
ਹਾਂਜੀ। ਹਾਂ, ਜਮਾਂ ਜਾਇਜ਼ ਚ ਹੋਇਆ।
ਤੇ ਚਲੋ ਸੱਜਣੋ, ਬਾਕੀ ਤੁਹਾਨੂੰ ਮੈਂ ਦੱਸ ਦਾਂਗਾ, ਕਿਉਂਕਿ Holland Tractor ਨੂੰ ਜਦੋਂ ਮੋਡੀਫਾਈ ਕਰਦੇ ਆਪਾਂ, ਕੋਈ ਸੱਤਰ ਹਜ਼ਾਰ ਲਾਉਣ ਦੀ ਲੋੜ ਨਹੀਂ, ਕੋਈ ਪਝੱਤਰ ਹਜ਼ਾਰ ਲਾਉਣ ਦੀ ਲੋੜ ਨਹੀਂ ਗੀ, ਸਿਰਫ ਤੁਹਾਡਾ ਜਾਇਜ਼ ਪੈਸਿਆਂ ਦੇ ਵਿੱਚ ਆਪਾਂ ਮੋਡੀਫਾਈ ਕਰਕੇ ਦਿਆਂਗੇ Tractor, ਸਿਰਫ ਲੇਬਰ ਬੇਸ ਤੇ। ਜੇ ਤੁਸੀਂ ਪਾਰਟਸ ਸਾਨੂੰ ਲਿਆ ਦੋਗੇ, ਤੁਹਾਡਾ ਜਾਇਜ਼ ਰੇਟ ਦੇ ਵਿੱਚ, ਤੁਸੀਂ ਸੋਚ ਨਹੀਂ ਸਕਦੇ ਵੀ Holland Tractor ਸਾਡਾ ਵੀਹ ਐਚ ਪੀ ਜਾਇਜ਼ ਰੇਟ ਦੇ ਵਿੱਚ ਤਿਆਰ ਹੋ ਜਾਊਗਾ। ਬਾਕੀ ਆਜੋ ਨਿਗਾਹ ਮਰਾਉਣਾ Tractor ਦੇ ਵਿੱਚ। ਕੋਈ ਆਪਾਂ ਇਸ Tractor ਦੇ ਵਿੱਚ ਡੀਜ਼ਲ ਪੰਪ ਨਹੀਂ ਚੇਂਜ ਕੀਤਾਗਾ, ਕੋਈ ਇਸ Tractor ਦਾ ਟਰਬੋ ਨਹੀਂ ਚੇਂਜ ਕੀਤਾ ਆਪਾਂ। ਤੁਸੀਂ ਦੇਖ ਰਹੇ ਹੋ ਜੈਨੂਅਨ ਟਰਬੋ ਆ ਜਿਹੜਾ ਏਜੰਸੀ ਵੱਲੋਂ Tractor ਨੂੰ ਨਾਲ ਆਉਂਦਾਗਾ, ਜੈਨੂਅਨ ਹੀ ਪੰਪ ਆ। ਕੋਈ ਆਪਾਂ ਪੰਪ ਦੇ ਵਿੱਚ ਕੋਈ ਜੁਗਾੜਬਾਜ਼ੀ ਨਹੀਂ ਕੀਤੀ, ਨਾ ਕੋਈ ਛਪੰਜਾ ਵੀਹ ਵਾਲਾ ਪਲੰਜਰ ਫਿੱਟ ਕੀਤਾ, ਨਾ ਕੋਈ ਛਪੰਜਾ ਤੀਹ ਵਾਲਾ ਫਿੱਟ ਕੀਤਾ, ਕੋਈ ਆਪਾਂ ਮੋਟਾ ਪਲੰਜਰ ਨਹੀਂ ਫਿੱਟ ਕੀਤਾ। ਰੀਜਨਲ ਸਮਾਨ ਦੇ ਵਿੱਚ ਹੀ ਆਪਾਂ Tractor ਦੀ ਪਾਵਰ ਵਧਾਈ ਹੈਗੀ। ਬਾਕੀ ਤੁਹਾਨੂੰ ਇਸ Tractor ਦਾ ਟਰਾਇਲ ਆਪਾਂ ਜਦੋਂ ਖੇਤ ਖਾਲੀ ਹੋ ਗਏ ਤੇ ਤੁਹਾਨੂੰ ਦਿਖਾਵਾਂਗੇ। ਬਾਕੀ ਇਸ Tractor ਦੀ ਵੀਡੀਓ ਆਪਣੀ ਰਿਸਪੈਕਟ ਫਾਰਮਰ ਟੀਵੀ ਤੇ ਵੀ ਆਊਗੀ, ਉਸ ਚੈਨਲ ਤੇ ਵੀ ਆਪਾਂ ਪਾਵਾਂਗੇ ਜਿਹੜੇ ਤੇ ਆਪਾਂ ਪਹਿਲਾਂ ਵੀਡੀਓ ਪਾਉਂਦੇ ਹੁੰਦੇ ਸੀ ਪਹਿਲਾਂ ਵਾਲੇ ਚੈਨਲ ਤੇ। ਬਾਕੀ ਤੁਸੀਂ ਇਹ ਚੈੱਕ ਕਰ ਸਕਦੇ ਹੋ, ਕੋਈ Tractor ਦੇ ਖੋਲ੍ਹਣ ਦੀ ਜੱਜਮੈਂਟ ਨਹੀਂ ਹੁੰਦੀਗੀ ਵੀ ਕੋਈ ਕਹਿ ਦੂਗਾ ਯਾਰ Tractor ਦਾ ਤੋੜ ਭੰਨ ਕਰਤੀ ਜਾਂ ਕੋਈ ਸਾਡਾ ਖੋਲ ਕੇ ਤੇ ਸਾਡਾ ਨੁਕਸਾਨ ਕਰਤਾ ਜਾਂ ਕੋਈ ਰੰਗ ਲਾਤਾ Tractor ਦਾ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ Tractor ਦੇ ਵਿੱਚ ਆਈ ਆਊਗੀ। ਬਾਕੀ ਇਸ Tractor ਦੀ ਤੁਹਾਨੂੰ ਸਾਊਂਡ ਚ ਸਟਾਰਟ ਕਰਕੇ ਚੈੱਕ ਕਰਾ ਦਿੰਨੇ ਆਪਾਂ, ਆਵਾਜ਼ ਦਾ ਕਿੰਨਾ ਕੁ ਫਰਕ ਪਿਆ ਅੱਗੇ ਨਾਲੋਂ।
ਬਾਕੀ ਤੁਹਾਨੂੰ ਬ੍ਰੇਕ ਨੱਪਦਾ ਜੋ ਕਿ Tractor ਪਹਿਲਾਂ ਪਹਿਲੇ ਗੇਅਰ ਤੇ ਹਾਈ ਦੇ ਵਿੱਚ ਫੁੱਲ ਬ੍ਰੇਕਾਂ ਨੱਪੇ ਤੇ ਬੰਦ ਹੁੰਦਾ ਸੀ ਜਿੱਦੇ Tractor ਸਾਡੇ ਕੋਲੇ ਆਇਆ ਸੱਜਣ, ਕਿਉਂਕਿ ਮੈਂ ਇਸ Tractor ਦੀ ਚਲਾ ਕੇ ਟਰਾਈ ਲਈ ਸੀ ਉੱਤੇ ਆਪਾਂ, ਜਿਹੜਾ ਕਿ ਹੁਣ Tractor ਬੰਦ ਹੋਣ ਦਾ ਨਾਂ ਨਹੀਂ ਲੈਂਦਾ, ਅੱਗੇ ਨੂੰ ਛਾਲਾਂ ਮਾਰਦਾਗਾ। ਬਾਕੀ ਇਸ Tractor ਦਾ ਆਪਾਂ ਹੱਲਾਂ ਦੇ ਉੱਪਰ ਟ੍ਰਾਇਲ ਦੇਵਾਂਗੇ ਤੁਹਾਨੂੰ, ਪੰਦਰਾਂ ਪਾਈਏ ਜਾਂ ਤੇਰਾਂ ਪਾਈਏ ਜਾਂ ਸਤਾਰਾਂ ਪਾਈਏ, ਤੁਹਾਨੂੰ ਸਾਰੀਆਂ ਹੱਲਾਂ ਤੇ ਆਪਾਂ ਟੈਸਟ ਲਵਾਂਗੇ Tractor ਦਾ ਤੇ ਤੁਹਾਨੂੰ ਦਿਖਾਵਾਂਗੇ। ਤੇ ਚਲੋ ਬਾਕੀ ਆਪਾਂ ਜੋ ਜੋ ਆਪਾਂ ਫਿਟਿੰਗ ਕੀਤੀ ਤੁਹਾਨੂੰ ਵੀਡੀਓ ਆਈ ਜਾਊਗੀ ਤੇ ਤੁਹਾਨੂੰ ਦਿਖਾ ਦਿਆਂਗੇ। ਬਾਕੀ ਇਸ Tractor ਦੇ ਕੁਝ ਪਾਰਟਸਾਂ ਦੇ ਉੱਪਰ ਵੀ ਆਪਣੀ ਵੀਡੀਓ ਆ ਰਹੀ ਹੈ ਜਲਦ, ਤੁਹਾਨੂੰ ਇਨਫੋਰਮੇਸ਼ਨ ਦਿਆਂਗੇ ਕਿਹੜੇ ਕਿਹੜੇ ਪਾਰਟ ਦੇ ਵਿੱਚ ਇਹਦੇ ਫਰਕ ਹੁੰਦਾ ਤੇ ਕੀ ਕੀ ਆਪਾਂ ਬਦਲਦੇ ਆਂ ਦਾ। ਤੇ ਚਲੋ ਮਿੱਤਰੋ, ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ ਤੇ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਤੁਹਾਨੂੰ ਵੀਡੀਓ।